ਅਕਸਰ ਹੀ ਕਈ ਵਾਰ ਸੱਪ ਉਹਨਾਂ ਥਾਵਾਂ ਤੇ ਵੀ ਆ ਜਾਂਦੇ ਨੇ ਜਿੱਥੇ ਆਉਣ ਨੂੰ ਕੋਈ ਵੀ ਥਾਂ ਨਹੀਂ ਹੁੰਦੀ ਤੇ ਲੋਕ ਸੋਚਦੇ ਨੇ ਸੱਪ ਇੱਥੇ ਆ ਕਿਵੇਂ ਗਿਆ। ਇਹ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜਾਊ ਕਿ ਸੱਪ ਹਰੇਕ ਥਾਂ ਤੇ ਕਿਵੇਂ ਪਹੁੰਚ ਜਾਂਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਪ ਕੰਧ ਤੇ ਚੜ੍ਹਦਾ ਦਿਖਾਈ ਦੇ ਰਿਹਾ ਹੈ। ਦਰਅਸਲ ਰਾਤ ਨੂੰ ਇਹ ਸੱਪ ਹੇਠਾਂ ਤੋਂ ਚੜ੍ਹ ਕੇ ਚੁਬਾਰੇ ਦੀ ਕੰਧ ਤੱਕ ਆ ਗਿਆ ਅਤੇ ਜਦੋਂ ਰਾਤ ਨੂੰ ਇਸ ਚੁਬਾਰੇ ਵਿੱਚ ਪਿਆ ਨੌਜਵਾਨ ਬਾਥਰੂਮ ਕਰਨ ਲਈ ਗਿਆ ਤਾਂ ਇਹ ਸੱਪ ਅਚਾਨਕ ਹੀ ਉਸ ਦੀ ਨਿਗਾਹ ਪੈ ਗਿਆ, ਜੋ ਕਿ ਚੁਬਾਰੇ ਦੇ ਗੇਟ ਵੱਲ ਜਾ ਰਿਹਾ ਸੀ। ਮੁੰਡੇ ਨੇ ਇਸ ਦੀ ਮੌਕੇ ਤੇ ਵੀਡੀਓ ਬਣਾ ਲਈ। ਸੋ ਅਕਸਰ ਹੀ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਸੱਪ ਕੰਧਾਂ ਤੇ ਨਹੀਂ ਚੜ੍ਹਦੇ, ਪਰ ਹੁਣ ਤਾਂ ਸੱਪ ਸ਼ਾਇਦ ਕੋਈ ਵੀ ਅਜਿਹੀ ਥਾਂ ਨਹੀਂ ਹੈ ਜਿੱਥੇ ਨਹੀਂ ਚੜ੍ਹ ਸਕਦੇ। ਅਕਸਰ ਹੀ ਕਈ ਵਾਰ ਰਾਤ ਨੂੰ ਬੱਚੇ ਜਾਂ ਵੱਡੇ ਕੰਧਾਂ ਦੇ ਸਹਾਰੇ ਖੜ ਜਾਂਦੇ ਨੇ, ਪਰ ਗਰਮੀ ਅਤੇ ਮੀਂਹ ਦੇ ਮੌਸਮ ਵਿੱਚ ਤੁਸੀਂ ਵੀ ਪੂਰਾ ਧਿਆਨ ਜ਼ਰੂਰ ਰੱਖੋ, ਕਿਉਂਕਿ ਇਹ ਇੱਕ ਇਹੋ ਜਿਹਾ ਜਾਨਵਰ ਹੈ ਜੋ ਕਿ ਬਿਨਾਂ ਦੱਸੇ ਜਾਂ ਬਿਨਾਂ ਆਵਾਜ਼ ਦੇ ਕਦੇ ਵੀ ਕਿਤੇ ਵੀ ਆ ਸਕਦਾ ਹੈ। ਸੋ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।